ਮੰਗਦਾ ਏ ਸਾਥ ਮੇਰਾ, ਮੰਗਦਾ ਏ ਸਾਥ ਮੇਰਾ, ਤੂੰ ਦੇ ਕੇ ਛੱਲਾ ਨਿਸ਼ਾਨੀ। ਤੈਨੂੰ ਗੱਲ ਸੁਣਾਵਾਂ ਵੇ, ਸੁਣ ਲੈ ਮੇਰੇ ਤੂੰ ਦਿਲ ਜਾਨੀ। ਕਦਰ ਨਾ ਛੱਲੇ ਦੀ, ਕਦਰ ਨਾ ਛੱਲੇ ਦੀ, ਜੇ ਤੂੰ ਮੈਨੂੰ ਹੀ ਭੁੱਲ ਜਾਵੇ। ਕਦੇ ਤੜਫਾਈ ਨਾ ਕਿ ਜਿੰਦ ਦੁੱਖਾਂ ਵਿੱਚ ਰੁੱਲ ਜਾਵੇ, ਕਿ ਕਦ ਤੜਫਾਵੀਂ ਨਾ ਕਿ ਜਿੰਦ ਦੁੱਖਾਂ ਵਿੱਚ ਰੁੱਲ ਜਾਵੇ। ਸਾਥ ਮੇਰਾ ਛੱਡੀ ਨਾ, ਸਾਥ ਮੇਰਾ ਛੱਡੀ ਨਾ, ਤੈਨੂੰ ਸਾਂਭ ਰੱਖੂੰ ਵਾਂਗ ਗਾਨੀ। ਤੈਨੂੰ ਗੱਲ ਸੁਣਾਵਾਂ ਵੇ, ਤੈਨੂੰ ਗੱਲ ਸੁਣਾਵਾਂ ਵੇ। ਮੈਂ ਕਰਨੀ ਐਸ ਪ੍ਰਸਤੀ ਨਾ, ਮੇਰਾ ਬਾਪ ਕਰੇ ਮਜਬੂਰੀ।